ਸਵੇਰੇ ਵਿੱਚ ਪਾਣੀ ਭਰਿਆ ਹੋਇਆ ਸੀ, ਪਤਾ ਨਹੀਂ ਸੀ ਲੱਗ ਰਿਹਾ ਤੇ ਟੋਇਆ ਹੈਗਾ ਕਿ ਨਹੀਂ ਹੈਗਾ।
ਅੱਛਾ।
ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਤੇ ਪ੍ਰਸ਼ਾਸਨ ਨੂੰ ਇਸ ਚੀਜ਼ ਲਈ ਕੁਝ ਕਰਨਾ ਚਾਹੀਦਾ ਹੈ।
ਕੋਈ ਹੈ ਹੀ ਨਹੀਂ, ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਹੈ ਇਸ ਟਾਈਮ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਕੋਈ ਮੰਗ ਨਹੀਂ ਹੈ ਮੈਮ, ਪ੍ਰਸ਼ਾਸਨ ਸਾਰੀ ਦੁਨੀਆ ਮੰਗ ਕਰ ਗਈ, ਉਹਨਾਂ ਦਾ ਨਹੀਂ ਹੱਲ ਤਾਂ ਸਾਡਾ ਕੀ ਹੋਏਗਾ?
ਇੱਥੇ ਬਹੁਤ ਬੁਰਾ ਹਾਲ ਹੁੰਦਾ ਜੀ। ਦੋ ਬੰਦੇ ਗਿਰ ਗਏ ਹੈ, ਦੋ ਬਾਈਕ ਵਾਲੇ ਗਿਰ ਚੁੱਕੇ, ਇੱਕ ਫੋਰਚੂਨਰ ਦੀ ਇੰਨਾ ਬੜਾ ਪਹੀਆ ਹੁੰਦਾ, ਦੇਖੋ ਉਹ ਪੂਰਾ ਤਾਂ ਫਸ ਗਿਆ, ਦੋ ਆਟੋ ਵਿੱਚ ਪਹੀਆ ਫਸ ਗਿਆ। ਕੋਈ ਵੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ, ਇਹਨੂੰ ਜਲਦ ਤੋਂ ਜਲਦ ਠੀਕ ਕਰਾਇਆ ਜਾਵੇ।
ਸਰ, ਜਿੱਦਾਂ ਜ਼ਮੀ- ਅ, ਜ਼ਮੀਨ ਜੋ ਹੈ ਅੰਦਰ ਧੱਸ ਚੁੱਕੀ ਹੈ, ਉਹਦੇ ਤੇ ਕੀ ਕਹਿਣਾ ਚਾਹੋਗੇ?
ਮੈਮ, ਬਹੁਤ ਬੰਦੇ ਇੱਥੇ ਵਿੱਚ ਗਿਰ ਸਕਦੇ ਆ, ਕੋਈ ਬੱਚਾ ਗਿਰ ਸਕਦਾ ਹੈ। ਸਵੇਰੇ ਵਿੱਚ ਪਾਣੀ ਭਰਿਆ ਹੋਇਆ ਸੀ, ਪਤਾ ਨਹੀਂ ਸੀ ਲੱਗ ਰਿਹਾ ਤੇ ਟੋਇਆ ਹੈਗਾ ਕਿ ਨਹੀਂ ਹੈਗਾ।
ਅੱਛਾ।
ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਤੇ ਪ੍ਰਸ਼ਾਸਨ ਨੂੰ ਇਸ ਚੀਜ਼ ਲਈ ਕੁਝ ਕਰਨਾ ਚਾਹੀਦਾ ਹੈ।
ਜਿਵੇਂ ਭਾਰੀ ਮੀਂਹ ਪੰਜਾਬ ਦੇ ਵਿੱਚ ਲਗਾਤਾਰ ਪੈ ਰਿਹਾ, ਉਹਦੇ ਕਾਰਨ ਲੋਕਾਂ ਦੇ ਘਰਾਂ ਤੱਕ ਪਾਣੀ ਅੰਦਰ ਆਇਆ ਹੋਇਆ ਵੈ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਕੀ ਵਿਚਾਰ ਨੇ?
ਮੈਮ, ਦੇਖੋ, ਇਹ ਤਾਂ ਹੁਣ ਕੁਦਰਤ ਦੇ ਹੱਥ ਦੇ ਵਿੱਚ ਹੈ, ਪਰ ਕੁਝ ਪ੍ਰਸ਼ਾਸਨ ਨੂੰ ਵੀ ਆਪਣਾ ਕੰਮ, ਆਪਣੀ ਡੋਰ ਸੰਭਾਲਣੀ ਚਾਹੀਦੀ ਹੈ। ਜਿੱਥੇ ਪੁਲਿਸ ਦੀ ਲੋੜ ਹੈ, ਜਿੱਥੇ ਐਨਡੀਆਰਐਫ ਟੀਮਾਂ ਦੀ ਲੋੜ ਹੈ, ਉੱਥੇ ਉਹਨਾਂ ਨੂੰ ਮੁਹੱਈਆ ਕਰਾਉਣਾ ਚਾਹੀਦਾ ਹੈ।
ਹਾਂਜੀ ਹਾਂਜੀ
ਜਿੱਥੇ ਲੋਕਾਂ ਨੂੰ ਜ਼ਰੂਰਤ ਹੈ, ਖਾਣ ਪੀਣ ਦੇ ਲੋਕੀ ਤਰਸ ਰਹੇ ਨੇ, ਪਾਣੀ ਦੇ ਨਾਲ ਬੇਹਾਲ ਨੇ, ਘਰਾਂ ਤੋਂ ਬਾਹਰ ਬੈਠੇ ਨੇ, ਉਹਨਾਂ ਨੂੰ ਮੈਮ ਸੁਵਿਧਾ ਪਹੁੰਚਾਉਣੀ ਚਾਹੀਦੀ ਹੈ।
ਹਮ। ਸਰ, ਜਿਵੇਂ ਤੁਸੀਂ ਦੇਖ ਸਕਦੇ ਹੋ ਜ਼ਮੀਨ ਜੋ ਹੈ ਧੱਸ ਚੁੱਕੀ ਹੈ ਸੜਕ, ਤੇ ਇਹਦੇ ਤੇ ਕੀ ਕਹਿਣਾ ਚਾਹੋਗੇ?
ਬਹੁਤ ਬੁਰਾ ਹਾਲ ਹੈ ਜੀ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ। ਬਿਲਕੁਲ ਵੀ ਗੌਰਮੈਂਟ ਦਾ ਧਿਆਨ ਨਹੀਂ ਇਸ ਚੀਜ਼ ਵੱਲ। ਹਰ ਪਾਸੇ ਸੜਕ ਦਾ ਹੀ ਹਾਲ ਹੈ। ਮੇਰੇ ਅੱਗੇ ਗੱਡੀ ਦਾ ਨੰਬਰ ਪਲੇਟ ਪਾਣੀ ਦੇ ਵਿੱਚ ਡੁੱਬ ਕੇ ਨਿਕਲ ਗਈ।
ਅੱਛਾ।
ਕੋਈ ਹੈ ਹੀ ਨਹੀਂ, ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਹੈ ਇਸ ਟਾਈਮ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਕੋਈ ਮੰਗ ਨਹੀਂ ਹੈ ਮੈਮ, ਪ੍ਰਸ਼ਾਸਨ ਸਾਰੀ ਦੁਨੀਆ ਮੰਗ ਕਰ ਗਈ, ਉਹਨਾਂ ਦਾ ਨਹੀਂ ਹੱਲ ਤਾਂ ਸਾਡਾ ਕੀ ਹੋਏਗਾ?
ਕੋਈ ਹੱਲ ਨਹੀਂ ਹੋ ਸਕਦਾ ਕਹਿ ਰਿਹਾ, ਇਹਨਾਂ ਦਾ ਕਹਿਣਾ ਹੈ। ਸਰ, ਤੁਸੀਂ ਦੇਖੋ ਜਿਵੇਂ ਤੁਸੀਂ ਇੱਥੇ ਅ, ਆਪਣਾ ਸਟਾਲ ਚਲਾ ਰਹੇ ਹੋ ਤੇ ਅ, ਜ਼ਮੀਨ ਧੱਸ ਚੁੱਕੀ ਹੈ, ਤੁਹਾਨੂੰ ਦਿੱਕਤ ਹੋਈ ਇਹਦੇ ਤੇ?
दिक्कत तो होनी है मैडम जी, गड्डियाँ आते हैं यहाँ से आते जाते, फिर डाइवर्ट करना पड़ता है सड़क, फिर थोड़ी सी दिक्कत आती है।
ਇਸ ਮਹੱਲੇ ਦੇ ਮੇਨ ਕੌਣ ਹੈ ਅ, ਜੋ ਸਾਂਭਦੇ ਸਾਰਾ ਕੁਝ?
काउंसलर है, बट होने को तो बेस्ट है, उनके नज़र पे नहीं होगा, नहीं तो काम दो मिनट में करवाते हो आके कैप्चर करके।
ਅੱਛਾ।
अभी तक बेटर है, वो खुद आके सवेरे राउंड मार के देख के कैप्चर करते हैं, काम प्रॉपर करवाते हैं। बाकी आज बिजी का है वो पता नहीं।
ਓਕੇ ਓਕੇ ਸਰ, ਜਿਵੇਂ ਰੇਲਵੇ ਸਟੇਸ਼ਨ ਦੇ ਵਿੱਚ ਪਹਿਲੇ ਦੇਖਣ ਨੂੰ ਮਿਲਿਆ, ਰੇਲਵੇ ਸਟੇਸ਼ਨ ਦੇ ਬਾਹਰ ਹੀ ਏਦਾਂ ਜ਼ਮੀਨ ਧੱਸੀ ਹੈ ਤੇ ਹੁਣ ਇੱਥੇ ਹੋ ਰਿਹਾ, ਉੱਥੇ ਤਾਂ ਫਟਾਫਟ ਸਾਰਾ ਜੋ ਹੈ ਕਰ ਕਰਵਾ ਦਿੱਤਾ, ਇੱਥੇ ਹੋ ਜਾਏਗਾ?
हाँ जी। यहाँ भी हो जाएगा शायद शाम तक। अभी तक पूरा पानी भरा हुआ था, पूरा जाम था, आधे घंटे तक पूरे डूब रहे थे। अभी फिलहाल नज़र पे आएगा तो होना ही है काम।
ਮੈਮ, ਜਿਵੇਂ ਇੰਨਾ ਵੱਡਾ ਟੋਇਆ ਹੋਇਆ ਜ਼ਮੀਨ ਦੇ ਵਿੱਚ ਤੇ ਇਹ ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਹੋਣ ਦਾ ਵੀ ਡਰ ਹੈ, ਤੇ ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਕਿ ਇਹਨੂੰ ਜਲਦ ਤੋਂ ਜਲਦ ਭਰਵਾਇਆ ਜਾਵੇ। ਇੱਥੇ ਬਹੁਤ ਬੁਰਾ ਹਾਲ ਹੁੰਦਾ ਜੀ। ਦੋ ਬੰਦੇ ਗਿਰ ਗਏ ਹੈ, ਦੋ ਬਾਈਕ ਵਾਲੇ ਗਿਰ ਚੁੱਕੇ, ਇੱਕ ਫੋਰਚੂਨਰ ਦੀ ਇੰਨਾ ਬੜਾ ਪਹੀਆ ਹੁੰਦਾ, ਦੇਖੋ ਉਹ ਪੂਰਾ ਤਾਂ ਫਸ ਗਿਆ, ਦੋ ਆਟੋ ਵਿੱਚ ਪਹੀਆ ਫਸ ਗਿਆ। ਕੋਈ ਵੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਹੈ, ਇਹਨੂੰ ਜਲਦ ਤੋਂ ਜਲਦ ਠੀਕ ਕਰਾਇਆ ਜਾਵੇ।
ਠੀਕ ਕਰਵਾਇਆ ਜਾਵੇ। ਤੇ ਮੈਮ ਦੱਸ ਰਿਹਾ ਕਿ ਸਵੇਰ ਦਾ ਦੋ ਅ, ਦੋ ਰਿਕਸ਼ੇ ਵਾਲੇ, ਦੋ ਸਾਈਕਲ ਵਾਲੇ ਤੇ ਰਿਕਸ਼ੇ ਵਾਲਾ ਤੇ ਫੋਰਚੂਨਰ ਗੱਡੀ ਦਾ ਜੋ ਪਹੀਆ ਫਸ ਚੁੱਕਾ ਹੈ ਤੇ ਇਹਦੇ 'ਚ ਹੋਰ ਵੀ ਜਾਨੀ ਮਾਲੀ ਨੁਕਸਾਨ ਹੋਣ ਦਾ ਡਰ ਹੈ। ਸਿਰਫ ਇੱਕ ਹੀ ਮੰਗ ਕਰ ਰਿਹਾ ਕਿ ਜਲਦ ਤੋਂ ਜਲਦ ਠੀਕ ਕਰਵਾਇਆ ਜਾਵੇ। ਇਦਾਂ ਦੀਆਂ ਹੋਰ ਖਬਰਾਂ ਨੂੰ ਜਾਣਨ ਦੇ ਲਈ ਇਹ ਜੁੜੇ ਰਹੋ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਅਲੀਸ਼ਾ ਦੀ report, the city headlines, Ludhiana. ਸਾਡੇ ਵਿਚਕਾਰ ਇਸ ਵੇਲੇ ਮੌਜੂਦ ਨੇ ਇਸ ਮਹੱਲਾ ਦੇ ਕੌਂਸਲਰ ਰੁਚੀ ਵਿਸ਼ਾਲ ਗੁਲਾਟੀ ਜੀ। ਮੈਮ, ਜਿਵੇਂ ਆ ਐਡਾ ਵੱਡਾ ਟੋਇਆ ਹੋਇਆ, ਉਹਦੇ ਤੇ ਕੀ ਕਹਿਣਾ ਚਾਹੋਗੇ?
ਅ, ਦੇਖੋ, ਇਹ ਟੋਇਆ ਜਿਹੜਾ ਹੁਣ ਵਧਿਆ ਹੈ ਨਾ, ਇਹਦੀ ਦਿੱਕਤ ਨੋ ਡਾਊਟ ਪਹਿਲੇ ਦੀ ਸੀਗੀ, ਜਿਸ ਨੂੰ ਅਸੀਂ ਅੱਗੇ ਤੱਕ ਪਹੁੰਚਾਇਆ ਸੀ ਔਰ ਇੱਥੇ ਬਜਰੀ ਵਗੈਰਾ ਪਾ ਕੇ ਮਿੱਟੀ ਦਾ ਇਹ ਸਾਰਾ ਫਿਲ ਕੀਤਾ ਗਿਆ ਸੀ ਤਾਂ ਕਿ ਆਉਣ ਜਾਣ ਵਾਲੇ ਲੋਕਾਂ ਵਾਸਤੇ ਦਿੱਕਤ ਨਾ ਹੋਵੇ। ਹੁਣ ਇਹ ਕੱਲ ਵਧਿਆ ਹੈ। ਜਦ ਮੈਂ ਆਪਣੇ ਵਾਰਡ ਦੇ ਚੱਕਰ ਲਗਾਇਆ ਅੱਜ ਸਵੇਰ ਦੇ ਟਾਈਮ, ਜਦੋਂ ਪਾਣੀ ਭਰਿਆ ਪਿਆ ਸੀ ਸਾਰੇ ਵਾਰਡ ਵਿੱਚ, ਮੇਰੀ ਲਾਈਫ 'ਚ ਸ਼ੋਅ ਹੁੰਦਾ ਕਿ ਮੈਂ ਪੂਰੀ ਜਗ੍ਹਾ ਚੱਕਰ ਲਾਇਆ, ਉਸੇ ਵੇਲੇ ਮੈਂ ਇਸ ਦਾ, ਮੈਨੂੰ ਲੱਗਦਾ ਸਵੇਰੇ ਸਾਢੇ ਦਸ ਦੇ ਕਰੀਬ ਦੀ ਗੱਲ ਹੋਣੀ ਹੈ, ਮੈਂ ਉਦੋਂ ਹੀ ਫਾਰਵਰਡ ਕਰ ਦਿੱਤਾ ਹੈਗਾ ਸਾਡੇ ਐਸਡੀਓ ਸਾਹਿਬ ਨੂੰ, ਅੱਗੇ ਫਾਰਵਰਡ ਹੋ ਗਿਆ। ਐਕਚੁਅਲੀ ਸਾਰੇ ਜਿਹੜੇ ਮੁਲਾਜ਼ਮ ਨੇ ਸਰਕਾਰੀ, ਅੱਜ ਉਹ ਲੱਗੇ ਹੋਏ ਨੇ ਹੈਬੋਵਾਲ ਅਮ, ਪੁਲ ਤੇ, ਜਿਹੜਾ ਪਾਣੀ ਬਾਹਰ ਤੱਕ ਫਲੋ ਹੋਣ ਦੀ ਤਿਆਰੀ ਹੋ ਗਈ ਹੈ ਬੁੱਢਾ ਦਰਿਆ ਦੀ, ਉੱਥੇ ਤੱਕ ਉੱਥੇ ਸਾਰੇ ਪਹੁੰਚੇ ਹੋਏ ਨੇ। ਉਹਨਾਂ ਨਾਲ ਮੇਰੀ ਇਸ ਬਾਰੇ ਗੱਲ ਹੋਈ ਹੈ, ਉਹਨਾਂ ਨੇ ਕਿਹਾ ਰੱਬ ਸਭ ਠੀਕ ਠਾਕ ਰੱਖੇ, ਕੱਲ ਬਹਿ ਕੇ ਸਭ ਤੋਂ ਪਹਿਲੇ ਇੱਥੇ ਹੀ ਗੱਲ ਕਰਾਂਗੇ। ਤੇ ਕਿਉਂਕਿ ਮੈਨੂੰ ਵੀ ਨਜ਼ਰ ਆ ਰਿਹਾ ਕਿ ਇਹ ਚੀਜ਼ ਐਸੀ ਰਿਸਕੀ ਹੈ, ਜਦੋਂ ਉੱਥੇ ਪਾਣੀ ਭਰ ਜਾਂਦਾ ਤਾਂ ਨਜ਼ਰ ਕੁਝ ਨਹੀਂ ਆਣਾ ਕਿ ਕੀ ਦਿੱਕਤ।
ਲੋਕਾਂ ਦੇ ਡਿੱਗਣ ਦਾ ਡਰ ਵੀ ਹੈ। ਸ- ਅਹ ਨਾਲ ਦੇ ਲੋਕ ਦੱਸ ਰਹੇ ਹੈ ਕਿ ਕਿਵੇਂ ਸਵੇਰੇ ਫੋਰਚੂਨਰ ਗੱਡੀ ਦਾ ਪਹੀਆ ਫਸਿਆ, ਦੋ ਲੋਕ ਗਿਰੇ, ਆਟੋ ਵਾਲੇ ਦੇ ਵਿੱਚ ਲੇਡੀਜ਼ ਸਵਾਰੀਆਂ ਬੈਠੀਆਂ ਸੀ, ਉਹ ਡਿੱਗੀਆਂ।
ਬਿਲਕੁਲ, ਤੁਸੀਂ ਇਹ ਦੇਖ ਲਓ, ਮੇਰੇ ਫੋਨ ਤੋਂ ਤੁਸੀਂ ਦੇਖ ਸਕਦੇ ਹੋ, ਇਹ ਫਾਰਵਰਡ ਕੀਤਾ ਗਿਆ ਸੀ ਸਵੇਰੇ, ਐਸਡੀਓ ਸਾਡੇ ਅ, ਅਵਤਾਰ ਜੀ ਨੇ, ਉਹਨਾਂ ਨੂੰ ਫਾਰਵਰਡ ਕਰ ਦਿੱਤਾ ਗਿਆ ਸੀਗਾ। ਇਸੇ ਕਰਕੇ ਮੈਂ ਵੀ ਫਾਰਵਰਡ ਕੀਤਾ ਸੀ, ਵਿਦ ਲੋਕੇਸ਼ਨ ਸੈਂਡ ਕੀਤਾ ਤਾਂ ਕਿ ਉਹਨਾਂ ਨੂੰ ਵੀ ਕਿਸੇ ਤਰੀਕੇ ਦੀ ਦਿੱਕਤ ਨਾ ਆਏ। ਸਿਰਫ ਇਸੇ ਕਰਕੇ ਜਿਹੜੀ ਆਪਾਂ ਆਮ ਜਨਤਾ ਜਿਹਨੂੰ ਨਹੀਂ ਪਤਾ ਅੱਗੇ ਪਾਣੀ ਦੇ ਨੀਚੇ ਕੀ ਮਿਲਣਾ, ਉਹ ਉਸੇ ਵਾਸਤੇ, ਉਹਨਾਂ ਨੂੰ ਬਚਾਉਣ ਵਾਸਤੇ ਹੀ ਆਪਾਂ ਨੇ ਇਹ ਕੀਤਾ। ਔਰ ਜਿੱਥੇ ਤੱਕ ਹੋ ਸਕੇ ਅੱਜ ਪਾਣੀ ਦਾ ਤੁਸੀਂ ਵੀ ਦੇਖ ਲਿਆ ਹਾਲ ਪੂਰੇ ਲੁਧਿਆਣੇ ਦਾ, ਇਵਨ ਮੈਂ ਕਹੂੰਗੀ ਪੰਜਾਬ ਦਾ ਕੀ ਹਾਲ ਰਿਹਾ। ਮੈਂ ਬਾਰ-ਬਾਰ ਆਪਣੇ ਫੇਸਬੁੱਕ ਤੋਂ, ਜੇ ਤੁਸੀਂ ਮੇਰਾ ਫੇਸਬੁੱਕ ਪੇਜ ਦੇਖਦੇ ਹੋ ਕੋਈ ਤਾਂ ਰੁਚੀ ਵਿਸ਼ਾਲ ਗੁਲਾਟੀ ਦੇ ਨਾਮ ਤੇ ਹੈ, ਮੈਂ ਬਾਰ-ਬਾਰ ਅਵੇਅਰ ਕਰਦੀ ਰਹੀ ਹਾਂ ਲੋਕਾਂ ਨੂੰ ਕਿ ਜੋ ਹਾਲਾਤ ਨੇ, ਪਲੀਜ਼ ਜਿੰਨਾ ਹੋ ਸਕੇ ਘਰਾਂ ਦੇ ਅੰਦਰ ਰਹੋ। ਹੁਣ ਇਹ ਚੀਜ਼ਾਂ ਜਿਹੜੀਆਂ ਜਰਨਲ ਜਿਹੜੀਆਂ ਮੈਂ ਪਹੁੰਚਾ ਸਕਦੀ ਸੀ, ਮੈਂ ਆਪਣੇ ਵੱਲੋਂ ਪੂਰਾ ਐਫਰਟ ਕਰ ਰਹੀ ਹਾਂ। ਮੈਨੂੰ ਵੀ ਪਤਾ ਜਿਹੜੇ ਸਰਕਾਰੀ ਬੰਦੇ ਕਿਤੇ ਹੋਰ ਜਿੱਥੇ ਜ਼ਿਆਦਾ ਜ਼ਿਆਦਾ ਜ਼ਰੂਰਤ ਹੈ ਇਸ ਟਾਈਮ ਤੇ, ਪਤਾ ਨਹੀਂ ਕਿਹੋ ਜਿਹਾ ਮਾਹੌਲ ਹੈ, ਉੱਥੇ ਜ਼ਿਆਦਾ ਜ਼ਰੂਰਤ ਸੀ। ਉਹਨਾਂ ਨੇ ਮੇਰੇ ਨਾਲ ਇਹੀ ਗੱਲ ਕੀਤੀ ਹੈ, ਜੇ ਉਹ ਅੱਜ ਸ਼ਾਮ ਤੱਕ ਪਹੁੰਚ ਸਕਣ ਤੇ ਅਸੀਂ ਬਹਿ ਕੇ ਗੱਲ ਕਰਾਂਗੇ, ਨਹੀਂ ਤੇ ਕੱਲ ਸਵੇਰੇ ਪਹਿਲੇ ਬਹਿ ਕੇ ਇਸ ਇਸ ਚੀਜ਼ ਦੇ ਰਿਲੇਟਡ ਗੱਲ ਹੋਏਗੀ ਸਾਡੀ।
ਮੈਮ, ਕਦੋਂ ਤੱਕ ਠੀਕ ਹੋ ਜਾਏਗਾ?
ਦੇਖੋ, ਇਹ ਚੀਜ਼ ਦੇ ਬਾਰੇ ਚ ਮੈਂ ਐਗਜ਼ੈਕਟ ਟਾਈਮ ਨਹੀਂ ਦੱਸ ਸਕਦੀ, ਕਿਉਂਕਿ ਹੁਣ ਜੇ ਆਪਾਂ ਗੱਲ ਕਰੀਏ ਕਿ ਲੁੱਕ ਪਾਉਣ ਵਾਲੀ, ਤਾਂ ਉਹਦਾ ਪਲਾਂਟ ਹੀ ਹਾਲੇ ਤੱਕ ਨਹੀਂ ਚੱਲ ਰਿਹਾ ਜੀ। ਜਦੋਂ ਪਲਾਂਟ ਚੱਲੇਗਾ ਤਦ ਆਪਾਂ ਪ੍ਰੋਪਰ ਕਹਿ ਸਕਦੇ ਹਾਂ ਕਿ ਆਪਾਂ ਸੜਕ ਨੂੰ ਠੀਕ ਕਰਾਇਆ। ਅਜੇ ਟੈਂਪਰੇਰੀ ਕੰਮ ਥੋੜੀ ਦਿਨ ਪਹਿਲੇ ਹੀ, ਹਾਲੇ ਚਾਰ ਪੰਜ ਦਿਨ ਦੀ ਗੱਲ ਹੋਣੀ ਹੈ, ਜਦੋਂ ਇਹ ਬਜਰੀ, ਰੇਤਾ, ਮਿੱਟੀ ਦਾ ਜਿਹੜਾ ਸਾਰਾ ਮਿਕਸਚਰ ਇੱਥੇ ਪਵਾਇਆ ਗਿਆ ਸੀ, ਜਿੱਥੇ ਉਦੋਂ ਇਹ ਟੋਇਆ ਬਹੁਤ ਛੋਟਾ ਸੀ, ਉਹਦੀ ਵੀ ਫੋਟੋ ਮੇਰੇ ਕੋਲ ਪਈ ਹੈ।
ਇਹਦੀ ਫੋ- ਇਹਦੀ ਫਾਲਟ ਵੱਡਾ ਹੈ, ਤਾਂ ਹੀ ਕਰਕੇ ਵੱਧ ਰਿਹਾ ਹੈ। ਮੈਂ ਅੱਜ ਇਹੀ ਅਵਤਾਰ ਜੀ ਨਾਲ ਗੱਲ ਕੀਤੀ ਹੈ ਕਿ ਇਹਨੂੰ ਠੀਕ ਕਰਾਉਣ ਤੋਂ ਪਹਿਲਾਂ ਵੀ ਆਪਾਂ ਫਾਲਟ ਦੇਖੀਏ, ਤਾਂ ਕਿ ਇਹਦਾ ਕੰਮ ਬਾਕੀ ਟੋਇਆ ਵਾਂਗ, ਜਿਵੇਂ ਹੁਣ ਤੁਸੀਂ ਦੇਖਿਆ ਦੁੱਗਰੀ ਦਾ ਆ ਰਿਹਾ ਸੀਗਾ ਤੇ ਇੱਕ ਭਾਈ ਸਾਹਿਬ ਹੋਰ ਜਗ੍ਹਾ ਦਾ ਵੀ ਦੱਸ ਰਹੇ ਸੀਗੇ ਕਿ ਬਾਹਰ ਵੀ ਦਿੱਕਤ ਆਈ ਹੈ, ਤੇ ਆਪਾਂ ਪਹਿਲੇ ਉਹਨੂੰ ਫਾਲਟ ਨੂੰ ਪਹਿਲੇ ਸੋਲਵ ਕਰੀਏ, ਇਹ ਨਹੀਂ ਕਿ ਇਹਨੂੰ ਬਜਰੀ ਪਾ ਕੇ ਸੈੱਟ ਕਰੀ ਚੱਲੀਏ ਤੇ ਇਸ ਤੋਂ ਵੱਡਾ ਕੰਮ ਹੁੰਦਾ ਜਾਵੇ।
ਰੇਲਵੇ ਸਟੇਸ਼ਨ ਦੇ ਬਾਹਰ ਵੀ ਹੋਇਆ।
ਆਪਾਂ ਪ੍ਰੋਪਰ ਚਾਹੁੰਦੇ ਹਾਂ ਕਿ ਇਸ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਅੰਦਰ ਦਾ ਕੀ ਦਿੱਕਤ ਹੈ, ਉਸ ਤੋਂ ਬਾਅਦ ਇਹਦਾ ਹੱਲ ਕੀਤਾ ਜਾਏਗਾ।
Okay ma'am, okay.
temporary ਤਾਂ ਆਪਾਂ ਫਿਲ।